ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ, ਗੁਰਬਾਣੀ, ਸੰਤਾਂ ਮਹਾਂਪੁਰਸ਼ਾਂ, ਭਜਨ ਬੰਦਗੀ ਦੀ ਗੱਲ ਕਰੀਏ ਆਪਾਂ, ਕਿਉਂਕਿ ਜਿਹੜੇ ਨਾਮ ਸਿਮਰਨ ਕਰਨ ਵਾਲੇ ਨੇ ਉਹਨਾਂ ਨੂੰ ਨਾ ਬਹੁਤ ਚਾਅ ਹੁੰਦਾ ਗੁਰਬਾਣੀ ਦੀ ਗੱਲ ਸੁਣਨਾ, ਨਾਮ ਸਿਮਰਨ ਦੀ ਗੱਲ ਸੁਣਨਾ। ਉਹਨਾਂ ਦਾ ਜੇ ਮਹਾਰਾਜ ਹਰ ਕੀਰਤਨ ਕਾ ਆਹਾਰੋ, ਹਰ ਕੀਰਤਨ ਦਾ ਜਿਹੜਾ ਹਰੀ ਕੀਰਤਨ ਦਾ ਨਾਮ ਦੀ ਵਡਿਆਈ ਦਾ ਜਿਹੜਾ ਹੈ ਉਹ ਭੋਜਨ ਉਹਨਾਂ ਦਾ ਖੁਰਾਕ ਬਣ ਜਾਂਦੀ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਹਰੀ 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 ਦਾ ਨਾਮ ਸੁਣ ਸਰ ਤ੍ਰਿਪਤਾਸਦੇ ਨੇ, ਭਾਵ ਰੱਜਦੇ ਨੇ ਉਹ। ਜਿਵੇਂ ਪਾਣੀ ਦਾ ਘੁੱਟਾ ਭਰਦੇ ਨਾ ਪਿਆਸਾ ਬੰਦਾ ਹੈ, ਨਾਮ ਦੀ ਗੱਲ ਸੁਣ ਕੇ ਉਹ ਅੰਦਰ ਘੁੱਟਾਂ ਲਗਾਉਂਦੇ ਨੇ, ਨਾਲ ਦੀ ਨਾਲ ਉਹਨਾਂ ਦਾ ਹਿਰਦਾ ਗਦਗਦ ਹੋ ਜਾਂਦਾ ਹੈ। ਸੋ ਆਪਾਂ ਵਿਚਾਰ ਕਰੀਏ ਜਿਹੜੇ ਸਿਮਰਨ ਕਰਦੇ ਨੇ, ਆਪਾਂ ਕੋਈ ਵੀ ਸਿਮਰਨ ਕਰੀਏ ਸੰਗਤ ਜੀ, ਕੋਈ ਮੂਲ ਮੰਤਰ ਜਾਂ ਕੋਈ ਹੋਰ ਸ਼ਬਦ ਦੀ ਆਰਾਧਨਾ ਕਰੀਏ, ਉਸ ਦਾ ਜ਼ਿਆਦੇ ਸਾਨੂੰ ਫਾਇਦਾ ਮਿਲੇ ਤੇ ਜ਼ਿਆਦੇ ਸਾਡੇ ਉੱਤੇ ਕਿਰਪਾ ਹੋਵੇ, ਹਰ ਇੱਕ ਬੰਦਾ ਇਹੀ ਸੋਚਦਾ ਹੈ। ਕਈ ਬੰਦਿਆਂ ਨੂੰ, ਕਈ ਪਿਆਰਿਆਂ ਨੂੰ, ਮਹਾਰਾਜ ਦੇ ਪਿਆਰਿਆਂ ਨੂੰ ਬਹੁਤ ਜ਼ਿਆਦਾ ਬਾਣੀ ਯਾਦ ਹੁੰਦੀ ਹੈ, ਉਹ ਇਸ ਤਰ੍ਹਾਂ ਮਾਲਾ ਲੈ ਕੇ ਬੈਠ ਜਾਂਦੇ ਨੇ ਤੇ ਜਿਵੇਂ ਕਹਿੰਦੇ ਨੇ ਪੈਸਾ ਗੰਠ ਬਾਣੀ ਕੰਠ, ਬਾਣੀ ਯਾਦ ਕਰਨੀ ਜ਼ਰੂਰੀ ਹੈ, ਪਰ ਇਸ ਦੇ ਵਿੱਚ ਨਾ ਜ਼ਿਆਦੇ ਫਲ ਲੈਣ ਵਾਸਤੇ ਇੱਕ ਜੇ ਆਸਣ, ਇੱਕੋ ਆਸਣ ਹੋਵੇ, ਉਹ ਬਹੁਤ ਹੀ ਵਧੀਆ ਵਾਈਬ੍ਰੇਸ਼ਨ ਹੁੰਦੀ ਹੈ ਉਹਦੇ ਵਿੱਚ। ਸੋ ਜਿਨ੍ਹਾਂ ਨੂੰ ਬਾਣੀ ਯਾਦ ਹੈ ਵੀ ਕਿਸੇ ਨੇ ਮੂਲ ਮੰਤਰ ਕਰਨਾ, ਮੂਲ ਮੰਤਰ ਵਾਸਤੇ ਕੋਈ ਗੁਟਕਾ ਸਾਹਿਬ ਰੱਖਣ ਦੀ ਲੋੜ ਨਹੀਂ, ਕੋਈ ਪੋਥੀ ਰੱਖਣ ਦੀ ਲੋੜ ਨਹੀਂ ਵੀ ਮਾਲਾ ਫੜੋ, ਕਿੰਨੀਆਂ ਮਾਲਾ ਫੇਰਨੀਆਂ ਨੇ ਜਾਂ ਕਿੰਨੇ ਘੰਟੇ ਫੇਰਨੇ ਨੇ ਤੇ ਉਸ ਤਰ੍ਹਾਂ ਉਹ ਬੈਠ ਜਾਂਦੇ ਨੇ। ਐ ਨਹੀਂ ਕਰਨਾ ਚਾਹੀਦਾ। ਪਹਿਲੀ ਵਾਰ ਤਾਂ ਜਿਵੇਂ ਮਹਾਰਾਜ ਨੇ ਮੇਰੀ ਸੇਜੜੀ ਆਡੰਬਰ ਬਣਿਆ, ਜਿੱਥੇ ਤੁਸੀਂ ਬੈਠੇ ਹੋ ਉੱਥੇ ਅਡੰਬਰ ਬਣਾਓ। ਇੱਕ ਤਾਂ ਹੁੰਦਾ ਨਾ ਅਡੰਬਰ, ਆਪਾਂ ਕਹਿੰਦੇ ਵੀ ਅਡੰਬਰ ਕਰਦਾ ਫਿਰਦਾ ਵੀ ਦਿਖਾਵਾ, ਇੱਕ ਹੁੰਦਾ ਸੱਚਾ ਸੁੱਚਾ ਅੰਦਰੋਂ ਵੀ ਤੇ ਬਾਹਰੋਂ ਵੀ। ਜਿਵੇਂ ਘਰ ਦੇ ਵਿਆਹ ਸ਼ਾਦੀ ਹੁੰਦੀ ਹੈ ਕਿਸੇ ਘਰ, ਫਿਰ ਆਪਾਂ ਅਡੰਬਰ ਕਰਦੇ ਹਾਂ, ਜਿਵੇਂ ਕਿ ਮਾਹੌਲ ਬਣਾਉਂਦੇ ਆ। ਇਸ ਤਰ੍ਹਾਂ ਤੁਸੀਂ ਜਿੱਥੇ ਬੈਠਦੇ ਹੋ ਮਾਹੌਲ ਜ਼ਰੂਰ ਬਣਾਵੇ, ਉੱਥੇ ਜਲ ਰੱਖੋ, ਧੂਫ ਰੱਖੋ ਤੇ ਬਾਕੀ ਗੁਰੂ ਦੀਆਂ ਜਿਹੜੀਆਂ ਤਸਵੀਰਾਂ ਨੇ, ਸਰੂਪ ਨੇ। ਤੇ ਬਹੁਤੇ ਕਹਿ ਦਿੰਦੇ ਨੇ ਇਹ ਤਾਂ ਨਕਲੀ ਸਰੂਪ, ਇਹ ਤਾਂ ਨਕਲੀ ਫੋਟੋਆਂ ਨੇ, ਇਹ ਗੁਰੂ ਦੀਆਂ ਫੋਟੋਆਂ ਨੇ। ਮਹਾਰਾਜ ਦੀ ਬਾਣੀ ਕਹਿੰਦੇ ਨਮੋ ਸਰਬ ਰੂਪੇ, ਸਾਰਾ ਕੁਝ ਪਰਮਾਤਮਾ ਦੇ ਰੂਪ ਹੈ। ਇਹਦਾ ਤੁਹਾਡੀ ਫੋਟੋ ਨਹੀਂ, ਫੋਟੋ ਦੇ ਪਿੱਛੇ ਜਿਹੜੀ ਤੁਹਾਡੀ ਭਾਵਨਾ ਹੈ ਉਹ ਕੰਮ ਕਰਦੀ ਹੈ। ਜੇ ਕੋਈ ਗੁਰੂ ਸਾਹਿਬ ਦੀ ਫੋਟੋ ਨੂੰ ਯਾਦ ਦੇਖੂਗਾ, ਦਰਸ਼ਨ ਕਰੂਗਾ, ਤਾਂ ਉਹ ਗੁਰੂ ਦੀ ਹਿਸਟਰੀ ਵੱਲ, ਗੁਰੂ ਦੀ ਜੀਵਨੀ ਵੱਲ ਜਾਊਗਾ। ਚਲੋ ਆਪਣਾ ਵਿਸ਼ਾ ਪਤਾ ਕੀ ਹੈ ਵੀ ਉੱਥੇ ਅਡੰਬਰ ਬਣਾ ਕੇ ਰੱਖੋ ਤੇ ਜਿਹੜੇ ਮੂਲ ਮੰਤਰ ਕਰਦੇ ਨੇ ਉਹ ਐਂ ਨਾ ਬੈਠਿਆ ਕਰੋ। ਤੁਸੀਂ ਇੱਕ ਕੋਈ ਪੀੜ੍ਹੀ ਬਣਾ ਲਓ ਛੋਟੀ ਜਿਹੀ ਤੇ ਉਹਦੇ ਉੱਤੇ ਗੱਦੀ ਰੱਖ ਲਓ, ਇੱਕ ਵਧੀਆ ਰੁਮਾਲ ਰੱਖ ਲਓ ਚੌੜੀ, ਤੇ ਉੱਥੇ ਨਾ ਕਿਸੇ ਉਹਦੇ ਵਿੱਚ ਜਾਂ ਪੋਥੀ ਦੇ ਵਿੱਚ ਹੀ ਜਾਂ ਤੁਸੀਂ ਕੋਈ ਕਾਪੀ ਦੇ ਉੱਤੇ ਲਿਖ ਕੇ, ਜਾਂ ਜਿਹੜੇ ਬੱਚੇ ਟੈਸਟ ਦਿੰਦੇ ਨੇ, ਫੁੱਟੇ ਹੁੰਦੇ ਨੇ ਜਿਹੜੇ, ਉਹਨਾਂ ਦੇ ਉੱਤੇ ਰੱਖ ਕੇ ਤੁਸੀਂ ਲਿਖ ਕੇ ਲਾ ਲਓ। ਲਿਖਤੀ ਰੂਪ ਦੇ ਵਿੱਚ ਵੀ ਸ਼ਬਦ ਜ਼ਰੂਰ ਹੋਣਾ ਚਾਹੀਦਾ ਜਿਹੜਾ ਅਸੀਂ ਜਾਪ ਕਰਦੇ ਹਾਂ, ਕਿਉਂ ਉਹ ਮਹਾਰਾਜ ਦਾ ਸਰਗੁਣ ਰੂਪ ਹੈ। ਅੱਖਰੀ ਗਿਆਨ ਗੀਤ ਗੁਣ ਗਾ, ਅੱਖਰਾਂ ਨੂੰ ਵੀ ਮਹਾਤਮ, ਅੱਖਰਾਂ ਦਾ ਮਹਾਤਮ ਬਹੁਤ ਹੈ। ਜਦੋਂ ਸੁਰਤੀ ਉਰਾ ਪਰਾ ਜਾਂਦੀ ਹੈ ਜਾਂ ਆਪਣਾ ਜੀਭ ਕਈ ਵਾਰੀ ਖੜ੍ਹ ਜਾਂਦੀ ਹੈ, ਰੁਕ ਜਾਂਦੀ ਹੈ, ਤਾਂ ਅੱਖਰਾਂ ਨੂੰ ਦੇਖ ਕੇ ਤੁਸੀਂ ਸ਼ਬਦ ਕਰਨ ਲੱਗ ਜਾਓ। ਦੇਖੋ ਅਜ਼ਮਾ ਕੇ, ਉਹ ਗੁਰੂ ਦਾ ਆਸਣ ਹੈ, ਸੋ ਥਾਨ ਸੁਹਾਵਾ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਉਹ ਜਿੱਥੇ ਤੁਸੀਂ ਆਸਣ ਲਾਓਗੇ ਨਾ, ਉਹਦੇ ਵਿੱਚ ਜਿੱਥੇ ਮੂਲ ਮੰਤਰ ਨੂੰ ਬਿਠਾਓਗੇ ਗੁਰੂ ਸਮਝ ਕੇ, ਉੱਥੇ ਉਹ ਸ਼ਕਤੀ ਆ ਜਾਂਦੀ। ਸੰਗਤ ਜੀ, ਇਹ ਗੁਰੂ ਹੈ, ਸ਼ਬਦ ਗੁਰੂ ਹੈ। ਇਹਦਾ ਆਸਣ ਵੀ ਬਣਾਓ, ਕੱਲਾ ਐਂ ਬੈਠ ਜਾਂਦੇ ਆ, ਨਾ ਨਾ ਨਾ, ਤੁਸੀਂ ਬਣਾ ਕੇ ਦੇਖੋ, ਇਹਦੇ ਨਾਲ ਤੁਸੀਂ ਜਦੋਂ ਜਪੋਗੇ ਆਨੰਦ ਬਹੁਤ ਆਊਗਾ। ਉਹਦੇ ਵੱਲ ਕਦੇ ਕਦੇ ਦਰਸ਼ਨ ਕਰੋ ਅੱਖਰਾਂ ਦੇ, ਗੁਰੂ ਸਾਹਿਬ ਦੇ ਅੱਖਰਾਂ ਦੇ ਗਿਆਨ ਦਾ ਦਰਸ਼ਨ ਕਰੋ, ਇਹ ਉਹਦੇ ਸਾਹਮਣੇ ਖੜ੍ਹ ਕੇ ਅਰਦਾਸ ਬੇਨਤੀ ਕਰੋ। ਇਸ ਕਰਕੇ ਸਰਗੁਣ ਰੂਪ ਦੇ ਵਿੱਚ ਵੀ, ਅੱਖਰਾਂ ਦੇ ਵਿੱਚ ਵੀ ਤੁਸੀਂ ਲਿਖ ਕੇ ਰੱਖੋ, ਭਾਵੇਂ ਤੁਹਾਨੂੰ ਬਾਣੀ ਸਾਰੀ ਯਾਦ ਹੈ, ਪਰ ਪੋਥੀ ਪ੍ਰਕਾਸ਼ ਰੱਖੋ। ਜੇ ਪੋਥੀ ਨਹੀਂ, ਗੁਟਕਾ ਸਾਹਿਬ ਰੱਖੋ, ਜੇ ਗੁਟਕਾ ਨਹੀਂ ਫਿਰ ਲਿਖ ਕੇ ਰੱਖੋ, ਤੁਹਾਨੂੰ ਬਹੁਤ ਫਾਇਦਾ ਹੋਊਗਾ, ਤੁਸੀਂ ਦੇਖਿਓ, ਇਹ ਅਜਮਾ ਕੇ ਦੇਖੋ ਗੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।